ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਬੀਤੇ ਦਿਨੀ ਥਾਣਾ ਗੁਰਾਇਆ ਅਧੀਨ ਪੈਂਦੇ ਪਿੰਡ ਰੁੜਕੀ ਵਿਖੇ ਇੱਕ ਨੌਜਵਾਨ ਵੱਲੋਂ ਤੇਰਾਂ ਸਾਲ ਦੀ ਇੱਕ ਮਾਸੂਮ ਬੱਚੀ ਨਾਲ ਬਲਾਤਕਾਰ ਕਰਕੇ ਉਸ ਦੇ ਸਿਰ ਵਿੱਚ ਹਥੌੜੇ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਇਸ ਹੈਵਾਨੀਅਤ ਦਾ ਸ਼ਿਕਾਰ ਹੋਈ ਬੱਚੀ ਨੂੰ ਇਨਸਾਫ ਦਿਵਾਉਣ ਲਈ ਅਤੇ ਦੋਸ਼ੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਪਿੰਡ ਵਾਸੀਆਂ ਨੇ ਪਿੰਡ ਅੰਦਰ ਕੈਂਡਲ ਮਾਰਚ ਕੀਤਾ। ਇਸ ਕੈਂਡਲ ਮਾਰਚ ਦੌਰਾਨ ਛੋਟੇ-ਛੋਟੇ ਬੱਚਿਆਂ ਨੇ ਹੱਥਾਂ ਵਿੱਚ ਤਖਤੀਆਂ ਫੜ ਕੇ ਬੱਚੀ ਨੂੰ ਇਨਸਾਫ ਦਿਵਾਉਣ ਦੀ ਮੰਗ ਕਰ ਰਹੇ ਸਨ। ਇਸ ਕੈਂਡਲ ਮਾਰਚ ਵਿੱਚ ਔਰਤਾਂ ਅਤੇ ਬੱਚਿਆਂ ਨੇ ਵੱਡੀ ਗਿਣਤੀ ਵਿੱਚ ਭਾਗ ਲਿਆ। ਇਸ ਮੌਕੇ ਪਿੰਡ ਵਾਸੀਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜਿਸ ਨੌਜਵਾਨ ਨੇ ਇਹ ਦਰਿੰਦਗੀ ਵਾਲਾ ਕੰਮ ਕੀਤਾ ਹੈ, ਪੰਤਾਲੀ ਸਾਲ ਪਹਿਲਾਂ ਇਸ ਦੇ ਦਾਦੇ ਨੇ ਵੀ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ ਸੀ। ਇਸ ਮੌਕੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਅਤੇ ਮਾਨਯੋਗ ਕੋਰਟ ਪਾਸੋਂ ਮੰਗ ਕੀਤੀ ਕਿ ਇਸ ਮਾਮਲੇ ਦੇ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਅਤੇ ਇਸ ਦੇ ਮਾਮਲੇ ਵਿੱਚ ਜੋ ਹੋਰ ਦੋਸ਼ੀ ਹਨ, ਉਹਨਾਂ ਦੇ ਨਾਮ ਵੀ ਜਲਦ ਤੋਂ ਜਲਦ ਪਰਚੇ ਵਿੱਚ ਨਾਮਜ਼ਦ ਕਰਕੇ ਉਹਨਾਂ ਨੂੰ ਵੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਜੋ ਬੱਚੀ ਨੂੰ ਇਨਸਾਫ ਮਿਲ ਸਕੇ।
ਗੋਪੀ ਕੁੱਤੇ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਹਾਏ ਹਾਏ ਹਾਏ, ਗੋਪੀ ਕੁੱਤਾ ਹਾਏ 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 ਹਾਏ, ਗੋਪੀ ਕੁੱਤਾ ਹਾਏ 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 ਹਾਏ, ਗੋਪੀ ਦਰਿੰਦੇ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ।
ਹਾਂਜੀ, ਮੈਂ ਕਾਂਗਰਸ ਪਾਰਟੀ ਵੱਲੋਂ ਨੁਮਾਇੰਦਾ, ਬਲਾਕ ਸੰਮਤੀ ਦਾ ਮੈਂਬਰ ਵਾਂ ਢੇਸੀਆਂ ਢੇਸੀਆਂ ਕਾਹਨਾ ਤੋਂ। ਮੈਂ ਇਸ ਕਤਲ ਦੀ ਬਹੁਤ ਜ਼ਿਆਦਾ ਨਿੰਦਿਆ ਕਰਦਾ ਹਾਂ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਗੁਰਪ੍ਰੀਤ ਸਿੰਘ ਗੋਪੀ ਨੂੰ ਫਾਂਸੀ ਦੀ ਸਜ਼ਾ ਹੋਵੇ, ਕਿਸ ਤਰ੍ਹਾਂ ਵੀ ਹੋਵੇ। ਅਸੀਂ ਵਕੀਲ ਵੀ ਟੌਪ ਦਾ ਕਰਕੇ ਦੇਵਾਂਗੇ ਇਸ ਟੱਬਰ ਨੂੰ। ਅਸੀਂ ਪ੍ਰਸ਼ਾਸਨ ਵੱਲੋਂ, ਗੌਰਮੈਂਟ ਵੱਲੋਂ ਜੋ ਵੀ ਵੱਧ ਘੱਟ ਮਿਲਦੀ ਆ, ਮਦਦ ਮਿਲਦੀ ਆ, ਇਸ ਟੱਬਰ ਦੀ ਮਦਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਸਾਰੇ ਜਿੰਨੇ ਮੇਰੇ ਮਿੱਤਰ ਜਾਂ ਮੇਰੀ ਬੀਬੀਆਂ, ਮੇਰੀਆਂ ਭੈਣਾਂ ਆਈਆਂ ਇਸ ਰੈਲੀ ਦੇ ਵਿੱਚ ਜਾਂ ਇਸ ਮ- ਅਮ, ਅ, ਕੀ ਕਹਿੰਦੇ ਕੈਂਡਲ ਮਾਰਚ ਦੇ ਵਿੱਚ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਪਰ ਧੰਨਵਾਦ ਵੀ ਤਾਂ ਦਿਲੋਂ ਕਰਦਾ ਕਿਉਂਕਿ ਸਾਰਿਆਂ ਨੇ ਸਾਡਾ ਸਾਥ ਦਿੱਤਾ। ਇਹ ਬੱਚੀ ਸਾ- ਇਹ ਸਾਡੀ ਨਹੀਂ, ਇਹ ਸਾਰੇ ਪਿੰਡ ਦੀ, ਸਾਰੇ ਨਗਰ ਦੀ, ਸਾਰੇ ਮ, ਸਾਰਿਆਂ ਦੀ ਆ। ਪਰ ਇਹ ਜਿਹੜੀ ਘਟਨਾ ਹੋਈ ਆ, ਇਹ ਘਟਨਾ ਬਹੁਤ ਜ਼ਿਆਦਾ ਮਾੜੀ ਕੀਤੀ ਉਸ ਬੰਦੇ ਨੇ। ਇਸ ਬੰਦੇ ਨੂੰ ਅਸੀਂ ਤਾਂ ਇਹੀ ਚੀਜ਼ ਚਾਹੁੰਦੇ ਆ, ਸਾਰਾ ਪ੍ਰਸ਼ਾਸਨ ਵੀ ਸਾਡੇ ਨਾਲ ਆ, ਸਾਡੇ ਜਿੰਨੇ ਵੀ ਸਾਡੇ ਪਿੰਡ ਦੇ ਆਲੇ ਦੁਆਲੇ ਦੇ ਗਵਾਂਢਾਂ ਦੇ ਪਿੰਡ ਦੇ ਆ, ਸਾਰੇ ਇਹੀ ਚੀਜ਼ ਚਾਹੁੰਦੇ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ। ਅਸੀਂ ਵੀ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਇਹਨੂੰ ਸਜ਼ਾ ਹੋਵੇ, ਜਿਹੜੇ ਇਹਦੇ ਨਾਲ ਦੇ ਆ ਉਹਨਾਂ ਨੂੰ ਵੀ ਸਜ਼ਾ ਹੋਵੇ। ਇਹਨਾਂ ਦੇ ਜਿਹੜੇ ਮੈਂ ਦੱਸਿਆ ਵੀ ਇਹਨਾਂ ਦੇ ਪਰਿਵਾਰ ਚੋਂ ਪਹਿਲਾਂ ਸਾਨੂੰ ਪਤਾ ਨਹੀਂ ਸੀ, ਪਹਿਲਾਂ ਇੱਕ ਦਾ ਪਤਾ ਸੀ, ਹੁਣ ਪਿੱਛੋਂ ਸਿਆਣੇ ਬੰਦਿਆਂ ਨੇ ਦੱਸਿਆ ਵੀ ਇਹਨਾਂ ਦੇ ਪਰਿਵਾਰ 'ਚ ਆ ਤੀਜੀ ਘਟਨਾ ਆ। ਇਹ ਤੀਜੀ ਵਾਰ ਇਸ ਬੰਦਿਆਂ ਨੇ, ਇਹਨਾਂ ਦੇ ਪਰਿਵਾਰ ਦੇ ਬੰਦਿਆਂ ਨੇ ਇਹ ਤੀਜੀ ਘਟਨਾ ਕੀਤੀ ਆ। ਹੋ ਸਕਦਾ ਇਹ ਅੱਗੇ ਵੀ ਕਰਨ। ਇਸ ਕਰਕੇ ਅਸੀਂ ਇਸ ਬੰਦਿਆਂ ਨੂੰ, ਇਹਨਾਂ ਨੂੰ ਪਿੰਡ ਦੇ ਵਿੱਚੋਂ ਹੀ ਕੱਢਾਂਗੇ। ਪਿੰਡ ਚੋਂ ਕੱਢ ਕੇ ਇਹਨਾਂ ਦੇ ਜੰਦੇ ਲਾਵਾਂਗੇ ਕਿ ਮੁੜ ਕੇ ਇਹਨਾਂ ਨੂੰ ਪਿੰਡ 'ਚ ਆਉਣ ਨਹੀਂ ਦੇਵਾਂਗੇ। ਨੰਬਰ ਦੋ, ਜਿਹੜੇ ਬੰਦਾ ਵੀ ਇਹਨਾਂ ਦੀ ਮਦਦ ਕਰੂਗਾ, ਅਸੀਂ ਸਾਰੇ ਪਿੰਡ ਵਾਲੇ ਉਹਦਾ ਘਿਰਾਓ ਕਰਾਂਗੇ, ਉਹਨੂੰ ਵੀ ਪਿੰਡ ਦੇ ਵਿੱਚੋਂ ਬਾਈਕਾਟ ਕਰਾਂਗੇ, ਜੇ ਕੋਈ ਬੰਦਾ ਇਦਾਂ ਦੇ ਬੰਦੇ ਦੀ ਮਦਦ ਕਰੂਗਾ ਜਾਂ ਇਹਨਾਂ ਦਾ ਸਾਥ ਦਊਗਾ।
ਇਹ ਕਹਿਣਾ ਚਾਹੁੰਦੇ ਆ ਕਿ ਜਿਸ ਮੁਜਰਿਮ ਨੇ ਇੱਡਾ ਵੱਡਾ ਪਾਪ ਕੀਤਾ, ਇੱਦਾਂ ਦਾ ਦਰਿੰਦਾ ਆ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤੇ ਜਿਹੜਾ ਉਹਦੇ ਨਾਲ ਕਹਿ ਰਹੇ ਕਿ ਸ਼ੱਕ ਦੇ ਆਧਾਰ ਤੇ ਆ, ਉਹ ਵੀ ਇਹਦੇ ਨਾਲ ਉਨਾ ਹੀ ਇਨਵੋਲਵ ਆ, ਉਹਨੂੰ ਵੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਔਰ ਉਹਦੇ ਘਰਦਿਆਂ ਨੂੰ ਵੀ ਪਿੰਡ ਚੋਂ ਬਾਹਰ ਕੱਢਿਆ ਜਾਵੇ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਬੱਚਿਆਂ ਨੇ ਕਿੱਦਾਂ ਦੇ ਕੰਮ ਕੀਤੇ ਆ ਤੇ ਉਹਨਾਂ ਦੀ ਸਜ਼ਾ ਜਿਹੜੀ ਉਹਨਾਂ ਨੂੰ ਮਿਲੀ ਆ। ਜਿਹੜੇ ਕਹਿ ਰਹੇ ਆ ਕਿ ਸਾਡੇ ਬੱਚਿਆਂ ਨੂੰ ਫਸਾਇਆ ਜਾ ਰਿਹਾ ਆ, ਉਹ ਕਿਉਂ ਕਹਿ ਰਹੇ ਆ? ਉਹਨਾਂ ਦੇ ਘਰ ਚੋਂ ਲਾਸ਼ ਮਿਲੀ ਆ, ਸਾਡੀ ਕੁੜੀ ਮਿਲੀ ਆ, ਫਿਰ ਕਿਉਂ ਕਹਿ ਰਹੇ ਆ ਕਿ ਇਹ ਜਿਹੜਾ ਹੈ ਉਹਨਾਂ ਨੇ ਕੰਮ ਨਹੀਂ ਕੀਤਾ? ਉਹਨਾਂ ਨੂੰ ਵੀ ਪਿੰਡ ਚੋਂ ਬਾਹਰ ਕੱਢਿਆ ਜਾਵੇ।
ਅੱਜ ਜੋ ਸਾਡੀ ਧੀ ਜਿਹੜਾ ਰੁੜਕੀ ਦੇ ਵਿੱਚ ਜਿਹੜਾ ਬਾਰਾਂ ਸਾਲ ਦੀ ਬੱਚੀ ਦੇ ਨਾਲ ਜੋ ਬਲਾਤਕਾਰ ਕਰਨ ਤੋਂ ਬਾਅਦ ਉਹਦਾ ਮਰਡਰ ਕਰ ਦਿੱਤਾ ਗਿਆ ਆ, ਉਹਦੇ ਰੋਸ ਦੇ ਵਿੱਚ ਅੱਜ ਰੁੜਕੀ ਦੇ ਵਿੱਚ ਜਿਹੜਾ ਆ ਉਹ ਕੈਂਡਲ ਮਾਰਚ ਕੱਢਿਆ ਗਿਆ ਕਿ ਸਰਕਾਰ ਨੂੰ ਚਿੱਟੇ ਦਿਨ ਦੇ ਵਿੱਚ ਮੋਮਬੱਤੀ ਦੇ ਸਹਾਰੇ ਜਿਹੜਾ ਆ ਉਹ ਰੋਸ਼ਨੀ ਕਰਕੇ ਦੱਸਣਾ ਪਿਆ ਹੈਗਾ ਆਮ ਲੋਕਾਂ ਨੂੰ। ਹਜ਼ਾਰਾਂ ਲੋਕ ਇੱਥੇ ਇਕੱਠੇ ਹੋਏ ਆ ਕਿ ਸਰਕਾਰ ਦਾ ਫੇਲੀਅਰ ਆ ਔਰ ਸਰਕਾਰ ਦੀ ਨੈਗਲੀਜੈਂਸੀ ਆ ਕਿ ਲਾਅ ਐਂਡ ਆਰਡਰ ਦੇ ਮਸਲੇ ਦੇ ਵਿੱਚ ਜਿਹੜਾ ਸਰਕਾਰ ਬਿਲਕੁਲ ਫੇਲ ਆ ਔਰ ਸਾਡੇ ਬੱਚਿਆਂ ਦੇ ਨਾਲ ਬਲਾਤਕਾਰ ਹੋ ਕਰ ਹੋ ਰਹੇ ਔਰ ਉਹਨਾਂ ਦੇ ਮਰਡਰ ਹੋ ਰਹੇ ਆ।
ਇਸ ਤਰ੍ਹਾਂ ਹੈ ਜੀ ਕਿ ਉਹ ਬੱਚੀ ਸਾਡੇ ਸਕੂਲ ਦੀ ਬਹੁਤ ਇੱਕ ਸੱਤਵੀਂ ਕਲਾਸ ਦੀ ਗਿਆਰਾਂ ਸਾਲ ਉਮਰ ਸੀ।
ਹੋਰ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਮਰਡਰ ਕਤਲ ਜਿਹੜੇ ਆ ਹੋ ਰਹੇ ਆ ਫਿਲੌਰ ਵਿਧਾਨ ਸਭਾ ਦੇ ਅੰਦਰ ਔਰ ਇਹ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ।
ਉਸ ਬੱਚੀ ਬਹੁਤ ਹੋਣਹਾਰ ਵਿਦਿਆਰਥਣ ਸੀ ਔਰ ਬਹੁਤ ਹੀ ਬੀਬੀ ਬੱਚੀ ਸੀ ਔਰ ਲਾਇਕ ਬੱਚੀ ਸੀ।
ਔਰ ਜਿਹੜਾ ਦੋਸ਼ੀ ਆ ਗੋਪੀ ਔਰ ਜਿਹੜਾ ਉਹਦੇ ਨਾਲ ਕੋਈ ਹੋਰ ਵੀ ਉਹਦਾ ਸਾਥੀ ਇਨਵੋਲਵ ਹੈਗਾ, ਉਹਨੂੰ ਲੋਕਾਂ ਦੇ ਸਾਹਮਣੇ ਨਿਖਾਰ ਕੇ ਲਿਆ ਕੇ ਉਹਦੇ ਖਿਲਾਫ ਬਣਦੀ ਕਾਰਵਾਈ ਕਰਕੇ ਔਰ ਧੀ ਨੂੰ ਇਨਸਾਫ ਦਿਵਾਉਣ ਦੇ ਲਈ ਉਹਦੇ ਜਿਹੜਾ ਫਾਸਟ ਟਰੈਕ ਅਦਾਲਤ ਦੇ ਵਿੱਚ ਜਿਹੜਾ ਉਹ ਕੇਸ ਨੂੰ ਚਲਾ ਕੇ ਤੀਹਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਉਹਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਆ।
ਸਾਡੀ ਅੱਜ ਤੋਂ ਪ੍ਰਸ਼ਾਸਨ, ਅੱਜ ਦੇ ਪਿੰਡ ਦੇ ਔਰ ਇਲਾਕਾ ਵਾਸੀਆਂ ਵੱਲੋਂ ਜੋ ਇਹ ਅਸੀਂ ਰੋਸ ਮਾਰਚ, ਕੈਂਡਲ ਰੋਸ ਮਾਰਚ ਕੱਢਿਆ, ਉਹਦਾ ਮੇਨ ਮਕਸਦ ਇਹੀ ਹੈ ਕਿ ਉਸ ਬੱਚੀ ਨੂੰ ਜਿਨ੍ਹਾਂ ਕਾਤਲਾਂ ਨੇ ਬੇਰਹਿਮੀ ਨਾਲ ਜਿਨ੍ਹਾਂ ਨੇ ਕਤਲ ਕੀਤਾ, ਉਹਨਾਂ ਦੇ ਖਿਲਾਫ ਸਖਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇੱਕ ਦੋਸ਼ੀ ਤੋਂ ਇਲਾਵੇ ਜਿਹੜੇ ਵੀ ਦੋਸ਼ੀ ਨਾਮਜ਼ਦ ਨਹੀਂ ਹੋਏ ਹਨ, ਉਹ ਸਾਰੇ ਦੋਸ਼ੀ ਨਾਮਜ਼ਦ ਹੋਣੇ ਚਾਹੀਦੇ ਆ ਔਰ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਇਹਦੇ ਲਈ ਸਰਕਾਰ ਨੂੰ ਸੁਹਿਰਦ ਹੋਣਾ ਪਵੇਗਾ, ਨਹੀਂ ਤਾਂ ਹਜ਼ਾਰਾਂ ਲੱਖਾਂ ਲੋਕ ਜਿਹੜਾ ਆ ਜਿਨ੍ਹਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ, ਇੱਡੀ ਵੱਡੀ ਜਿਹੜੀ ਦਿਲ ਝੰਜੋੜਨ ਵਾਲੀ ਜਿਹੜੀ ਘਟਨਾ ਹੋਈ ਆ ਸਾਡੇ ਇਲਾਕੇ 'ਚ, ਤਾਂ ਲੋਕਾਂ ਨੂੰ ਜਿਹੜਾ ਮਜਬੂਰਨ ਫਿਰ ਸੜਕਾਂ 'ਤੇ ਉਤਰਨਾ ਪਵੇਗਾ।
ਜਿਵੇਂ ਕਿ ਮੈਂ ਅਨਿਲ ਕੁਮਾਰ ਸ਼ਰਮਾ, ਪ੍ਰਬੰਧਕ ਏਕਜੋਤ ਪਬਲਿਕ ਸਕੂਲ, ਜੋ ਕਿ ਢੇਸੀਆਂ ਕਾਨਾ 'ਚ ਸਕੂਲ ਹੈ, ਔਰ ਇਹ ਸਿਲਵੀਆ ਸੰਦੀਲਾ, ਜੋ ਕਿ ਬੱਚੀ ਗਿਆਰਾਂ ਸਾਲ ਦੀ ਉਮਰ ਦੀ ਔਰ ਸਾਡੇ ਸਕੂਲ ਦੀ ਵਿਦਿਆਰਥਣ ਸੀ ਔਰ ਬਹੁਤ ਹੀ ਹੋਣਹਾਰ ਔਰ ਬਹੁਤ ਹੀ ਬੀਬੀ ਬੱਚੀ ਸੀ, ਜੋ ਕਿ ਪਿਛਲੇ ਸ਼ਨੀਵਾਰ ਨੂੰ ਇਸ ਬੱਚੀ ਦੇ ਗੁਆਂਢ ਦੇ ਹੀ ਇੱਕ ਤੀਹ ਸਾਲ ਦੇ ਕਿਸੇ ਬੱਚੇ ਨੇ, ਮੁੰਡੇ ਨੇ ਨਾਲ ਸਾਥੀਆਂ ਦੇ ਨਾਲ ਰਲ ਕੇ ਜੋ ਇਸ ਬੱਚੀ ਦੇ ਨਾਲ ਕੁਕਰਮ ਕੀਤਾ ਔਰ ਬੇਰਹਿਮੀ ਦੇ ਨਾਲ ਇਸ ਬੱਚੀ ਦਾ ਕਤਲ ਕੀਤਾ ਗਿਆ। ਸਾਡੀ ਅੱਜ ਦੀ ਰੋਸ ਮਾਰਚ ਦਾ ਮੇਨ ਮਕਸਦ ਇਹੀ ਹੈ ਕਿ ਇਸ ਬੱਚੀ ਨੂੰ ਇਨਸਾਫ ਮਿਲੇ। ਜਿਨ੍ਹਾਂ ਦੋਸ਼ੀਆਂ ਦਾ ਨਾਂ ਪਰਚੇ ਦੇ ਵਿੱਚ ਨਾਮਜ਼ਦ ਨਹੀਂ ਕੀਤਾ ਗਿਆ, ਉਹਨਾਂ ਦਾ ਪਰਚਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਇਹਨਾਂ ਉਸ ਉਹਨਾਂ ਦੋਸ਼ੀਆਂ ਦਾ ਨਾਂ ਨਾਮਜ਼ਦ ਕਰੇ ਔਰ ਬੱਚੀ ਨੂੰ ਇਨਸਾਫ ਮਿਲੇ। ਧੰਨਵਾਦ।